ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਹੀ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਅਸਲ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਰੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਣਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ ਅਸੀਂ ਜੇ ਬੱਚਿਆਂ ਨੂੰ ਮਹੌਲ ਦੇਵਾਂਗੇ ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰੰਗ ਦੇ ਦੇਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਹਰਨਤੇਸ਼ ਦਾ ਨਾਮ ਰੋਸ਼ਨਾ ਬਟਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਕਿ ਪੁਲਿਸ ਤੇ ਵੱਡੇ ਇਲਜ਼ਾਮ ਲੱਗੇ ਨੇ ਤੇ ਪੁਲਿਸ ਦੇ ਵੱਲੋਂ ਇਲਜ਼ਾਮਾਂ ਨੂੰ ਵੀ ਨਕਾਰਿਆ ਗਿਆ ਹੈ ਦੋਵੇਂ ਧਿਰਾਂ ਦੇ ਵੱਲੋਂ ਆਪਣੀ ਆਪਣੀ ਗੱਲ ਜਿਹੜੀ ਰੱਖੀ ਗਈ ਹੈ ਤਾਂ ਉੱਥੇ ਹੀ ਪਿੰਡ ਵਾਸੀਆਂ ਦੇ ਕਹਿਣਾ ਹੈ ਕਿ ਨੋਸ਼ਵਾਨ ਦਾ ਫਰਜੀ ਮੁਕਾਬਲਾ ਪੁਲਿਸ ਵੱਲੋਂ ਕੀਤਾ ਜਾਣਾ ਸੀ ਤੇ ਪੁਲਿਸ ਦੇ ਵੱਲੋਂ ਵੀ ਇਹਨਾਂ ਗੱਲਾਂ ਨੂੰ ਨਕਾਰਿਆ ਗਿਆ ਹੈ ਦੱਸਦੇ ਕਿ ਪੂਰੀ ਖਬਰ ਜਿਹੜੀ ਹੈ ਬਟਾਲਾ ਤੋਂ ਸਾਹਮਣੇ ਆ ਰਹੀ ਹੈ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਪੈਂਦੇ ਪਿੰਡ ਪੱਡਾ ਚੇ ਦੇਰ ਰਾਤ ਇੱਕ ਵਾਰਦਾਤ ਵਾਪਰੀ ਜਦ ਕਿ ਪਿੰਡ ਵਾਲਿਆਂ ਦਾ ਇਹ આરોਪ ਹੈ ਕਿ ਵਾਰਦਾਤ ਨਹੀਂ ਬਲਕਿ ਪੁਲਿਸ ਕਾਰਵਾਈ ਜਿੱਥੇ ਪਿੰਡ ਦਾ ਰਹਿਣ ਵਾਲਾ ਨੋਜਵਾਨ ਸੁਖਰਾਜ ਸਿੰਘ ਨੂੰ ਪੁਲਿਸ ਨੇ ਇੱਕ ਕੇਸ 'ਚ ਗ੍ਰਿਫਤਾਰ ਕੀਤਾ ਸੀ ਅਤੇ ਪੁਲਿਸ ਉਸ ਦਾ ਫਰਜ਼ੀ ਮੁਕਾਬਲਾ ਬਣਾਉਣ ਦੀ ਫਿਰਾਕ ਚੇ ਸੀ ਲੇਕਿਨ ਉਧਰ ਪੁਲਿਸ ਨੇ ਇਸ આરોਪ ਨੂੰ ਨਕਾਰਿਆ ਅਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੁਖਰਾਜ ਸਿੰਘ ਵੱਖ-ਵੱਖ ਮੁਕਦਮਿਆਂ 'ਚ ਨਾਮਜੁੱਧ ਸੀ ਅਤੇ ਉਸ ਨੂੰ ਹੁਣ ਗ੍ਰਿਫਤਾਰ ਕਰਕੇ ਦੇਰ ਰਾਤ ਉਸ ਕੋਲੋਂ ਪਿਸਤੌਲ ਦੀ ਰਿਕਵਰੀ ਲਈ ਪਿੰਡ ਲਿਆਂਦਾ ਗਿਆ ਅਤੇ ਉੱਥੇ ਉਹ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਉਸ ਦੇ ਵੱਲੋਂ ਤਾਂ ਉਸ ਦੀ ਲੱਤ ਤੇ ਸੱਟ ਲੱਗ ਗਈ ਹੈ ਉਸ ਨੂੰ ਸਿਵਲ ਹਸਪਤਾਲ ਬਟਾਲਾ ਚ ਦਾਖਲ ਕਰਵਾਇਆ ਗਿਆ ਲੇਕਿਨ ਜਦ जख्मी ਹਾਲਾਚ ਸੁਖਰਾਜ ਨੂੰ ਪੁਲਿਸ ਨੇ ਸਿਵਲ ਹਸਪਤਾਲ ਬਟਾਲਾ ਚ ਦਾਖਲ ਕਰਵਾਇਆ ਤੇ ਇਸ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੌਜੂਦਾ ਮੈਡੀਕਲ ਅਫਸਰ ਡਾਕਟਰ ਸੁਖਰਾਜ ਨੇ ਪਹਿਲਾਂ ਕੁਝ ਦੱਸਣ ਤੋਂ ਇਨਕਾਰ ਕੀਤਾ ਉੱਥੋਂ ਤੱਕ ਕਿ ਉਸ ਤੋਂ ਇਸ ਤੋਂ ਅਣਜਾਣ ਦਿਸੇ ਅਤੇ ਉੱਥੇ ਹੀ ਕਾਫੀ ਸਮਾਂ ਬੀਤਣ ਬਾਅਦ ਡਾਕਟਰ ਦੇ ਵੱਲੋਂ ਦੱਸਿਆ ਗਿਆ ਕਿ ਹਸਪਤਾਲ ਚ ਇੱਕ ਮਰੀਜ਼ ਆਇਆ ਜਿਸ ਦੀ ਲੱਤ ਤੇ ਸੱਟ ਲੱਗੀ ਹੈ ਲੇਕਿਨ ਉਹ ਕਿਸ ਕਮਰੇ ਚ ਹੈ ਜਿਹੜੇ ਇਲਾਜ ਆ ਇਸ ਬਾਰੇ ਕੋਈ ਵੀ ਜਾਣਕਾਰੀ ਜਿਹੜੀ ਆ ਨਹੀਂ ਦਿੱਤੀ ਗਈ ਹੈ ਤੇ ਇਸ ਵਾਰ ਪੂਰੀ ਜਾਣਕਾਰੀ ਜਿਹੜੀ ਆ ਉਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਦਿੱਤੀ ਗਈ ਆ ਅਤੇ ਪੁਲਿਸ ਦੇ ਵੱਲੋਂ ਵੀ ਦਿੱਤੀ ਗਈ ਉਹ ਤੁਹਾਨੂੰ ਸੁਣਾ ਦਿੰਨੇ ਆ ਕੀ ਲੱਗਦਾ ਸੁਖਰਾਜ ਦਾ ਕਰਾ ਗੇ ਬੇਟਾ ਮੇਰਾ ਤੇ ਕੀ ਫੜੀ ਕਰਨਗੇ ਵੀ ਪੂਰੀ ਕਣਕ ਤੋਂ ਲੜਾਈ ਹੋਈ ਹੈ ਹਾਂਜੀ ਫਿਰ ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਹੈ ਏਦਾਂ ਪਟਨਾ ਸਾਹਿਬ ਜਾ ਕੇ ਇੱਥੇ ਬੜਾ ਸੋਨਾ ਇਹਨਾਂ ਨੂੰ ਪੇਸ਼ ਕਰਾਇਆ ਕੋਈ ਗੱਲ ਬਾਤ ਨਹੀਂ ਕੋਰਟੀ ਵੀ ਕਰਾਇਆ ਇਹਨਾਂ ਨੂੰ ਇਹ ਰੇਸ਼ਮਉਂਦਾਰਿਆ ਹਰੀ ਵੀ ਹੁੰਦਾ ਰਿਹਾ ਤੇ ਦੋ ਟਾਈਮ ਹੁੰਦੇ ਰਹੇ ਨੇ ਇਹਨਾਂ ਨੇ ਇਹ ਕੰਮ ਕਰਾਇਆ ਇੱਕ ਡੀਪੂ ਵਾਲੀ ਦੋ ਮੁੰਡੇ ਕਲਪਿੰਦਰ ਸਿੰਘ ਤੇ ਇੱਕ ਦਾ ਨਾਮ ਹਰੇ ਗੋਗੀ ਆ ਡੀਪੂ ਵਾਲੀ ਦਾ ਨਾਮ ਲਵਪ੍ਰੀਤ ਸਿੰਘ ਲਵਪ੍ਰੀਤ ਸਿੰਘ ਆ ਉਹ ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਗਿਆ ਹਾਂਜੀ ਪਿੰਡ ਦਾ ਸਰਪੰਚ ਹੀ ਲਵਪ੍ਰੀਤ ਇਹ ਨੂੰ ਕੀ ਤੁੰਦੂ ਆ ਇਹ ਇਨਸਾਫ ਮੇਰਾ ਚਾਉਂਦੇ ਨੇ ਹਾਂਜੀ ਜਿਹੜੇ ਪਿੰਡ ਦੇ ਸਰਪੰਚ ਕਟਿਆੜੀ ਹਾਂਜੀ ਕਿ ਤਾਹਦੇ ਤਾਂ ਬੋੜਦਾ ਕਿਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਜੰਗੀ ਗੋਲੀ ਇਦਾਂ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ ਹਣ ਤਾਂ ਪਰ ਪਿੰਡੋਂ ਹੀ ਪਤਾ ਲੱਗਾ ਤੇ ਭੱਜੇ ਆਏ ਸਾਡੇ ਉਂਝਨ ਕੱਟ ਕੇ ਲੈ ਗਏ ਨੇ ਮੈਂ ਗੱਡੀ ਫੜਦੀ ਰਹਿ ਗਈ ਇਹਨਾਂ ਦੀ ਬਾੜੀ ਵੀ ਖੁੱਲੀ ਐ ਤੇ ਨਾ ਤਾਂ ਕਾਦੀ ਦਿੱਤਾ ਨੂੰ ਗੱਡੀ ਵਜਾ ਕੇ ਲੈ ਗਏ ਪੁਲਿਸ ਵਾਲੇ ਹੋਣ ਕਿ ਨਹੀਂ ਕੋਨ ਇਨਸਾਫ ਹੈ ਨਿੱਕਸਾਂ ਨੂੰ ਬਚਾ ਸਾਡਾ ਸਸਰਾਹੀ ਸਲਾਮਤ ਮਿਲਣਾ ਚਾਹੀਦਾ ਕਿ ਤੇ ਰਾਜੇ ਕੋਈ ਹੋ ਰਹੀ ਕੀ ਸਗ ਹੈ ਹਾਂਜੀ ਹੈਗੇ ਹੀ ਪਰ ਉਹ ਲੱਲ ਹੋ ਗਏ ਕੀ ਇਸ ਇਹਨਾਂ ਦੇ ਲੱਲ ਹਾਂਜੀ ਇਹ ਇਹ ਨਵੇਂ ਕੇਸ ਦੇ ਵਿੱਚ ਕੜ ਕੇ ਇਹ ਨਵੇਂ ਕੇਸ ਨੇ ਕੇਸ ਵੀ ਕੁਝ ਨਹੀਂ ਮਾਮੂਲੀ ਜਾਂ ਕੇਸ ਹੈ ਦਾਣਿਆਂ ਦਾ ਇਹਦੇ ਵਿੱਚ ਜੀ 100 ਕਰਾਗ ਸਿੰਘ ਇਸ ਏਲੀਅਸ ਕਾਕਾ ਪੱਡਾ ਵਾਸੀ ਤੋਂ ਵਾਸੀ ਬਿੰਡ ਪੱਡਾ ਉਹ ਐਫ ਆਈ ਆਰ ਨੰਬਰ 81 ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ 70 ਘੰਟੇ ਦਾ ਇਹ ਕੁਝ ਮੈਂ ਰੋਂਗ ਵੀ ਹੋ ਸਕਦਾ ਹੈ ਕਿ 70 ਆਰਸ ਦਾ ਉਹਨਾਂ ਨੇ ਟਰਾਂਜ਼ਿਟਰ ਰਿਮਾਂਡ ਲਿਆ ਸੀਗਾ ਤੇ کورٹ ਵਿੱਚ ਪੇਸ਼ ਕਰਾ ਕੇ ਮਾਨਯੋਗ ਅਦਾਲਤ શ્રી ਰਵੀਪਾਲ ਜੀ ਜੱਜ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ 4 ਦਿਨ ਦਾ ਰਿਮਾਂਡ ਲਿਆ ਸੀਗਾ ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ ਔਰ ਰਿਮਾਂਡ ਤੋਂ ਮੈਨੂੰ ਆਇਆ ਰੀਸੀਵਡ ਅ ਕਾਲ ਫ্রম ਦੀ ਫੈਮਿਲੀ ਮੈਂਬਰਸ ਆਫ ਦੀ ਸੁਖਰਾਜ ਜੀ ਲਿਸ ਕਾਕਾ ਸੁਖਰਾਜ ਕਾਕਾ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ ਉਹਨਾਂ ਦਾ ਕੋਈ ਸੋਰਸ ਹੋਏਗਾ ਪੁਲਿਸ ਵਾਲੇ ਨੇ ਕਿਸੇ ਨੇ ਦੱਸਦਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕਿ ਇਹ ਕੋਈ ਇਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਆ ਅਨੈਚੁਰਲ ਜੀ ਉਹ ਤੇ ਲੱਗਦਾ ਹੈ ਕਿ ਕੁਝ ਉਹ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ ਤੁਸੀਂ ਆਪਣਾ ਪ੍ਰਬੰਧ ਕਰ ਲਓ ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਤੇ ਮੈਂ ਆ ਬਸ ਕਮਿੰਗ ਫਰੋਮ ਦੀ ਕੋਰਟ ਮੈਂ ਕੋਰਟ ਪ੍ਰੋਸੀਡਿੰਗ ਅਟੈਂਡ ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਉਥੋਂ ਆ ਰਿਹਾ ਸੀ ਰਸਤੇ 'ਚ ਤੇ ਮੈਂ ਪੱਡਾ ਪਿੰਡ ਦੇ ਲਾਗੇ ਦੇਖਿਆ ਕਿ ਐਸਐਚਓ ਖੜੇ ਆ ਸਰਪਾਲ ਸਿੰਘ ਨਾਲ ਉਹਨਾਂ ਦੇ 40-50 ਦੇ ਕਰੀਬ ਮੁਲਾਜ਼ਮ ਹੋਣੇ ਆ ਉਹ ਖੜੇ ਆ ਹੋਰ ਵੀ ਪੁਲਿਸ ਆਫੀਸਰਸ ਖੜੇ ਨੇ ਉਹਨਾਂ ਦੇ ਕੋਲ ਮੈਂ ਜਾ ਕੇ ਦੇਖਿਆ ਮੈਂ ਕਿ ਜੀ ਸੁਖਰਾਜ ਕਾਕਾ ਨਾ ਮਿਲ ਸਕਦਾ ਉਹਨਾਂ ਨੂੰ ਐਸਐਸ ਸਾਹਿਬ ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਦੇ ਡੇਰਾ ਬਣਾਣ ਆ। ਮੈਂ ਕਿਹਾ ਠੀਕ ਹੈ ਜੀ। ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਨੇ ਕਾਊਂਟਰ ਕਰ ਦਿੱਤਾ। ਪੌਸਿਬਿਲਿਟੀਜ਼ ਏਰ ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਤੇ ਕੋਈ ਨੁਕਸਾਨ ਕਰਤਾ ਹੋਵੇ। ਪੌਸਿਬਿਲਿਟੀਜ਼ ਏਰ ਕਿ ਉਹਨੂੰ ਮਾਰ ਦਿੱਤਾ ਹੋਵੇ। ਬਟ ਦਾ ਥਿੰਗ ਇਜ਼ ਦਿਸ ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ। ਵੀ ਇੱਥੋਂ ਲੈ ਕੇ ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਨਾ ਕਿੱਥੇ ਆ ਜੀ ਸੈਕਸ਼ਨ 38 ਦੇ ਤਹਿਤ ਮੇਰਾ ਰਾਈਟ ਹੈਗਾ ਮੈਂ ਮਿਲਣਾ ਉਹਨੂੰ। ਉਹ ਕਹ ਤੇ ਉਸ ਤੋਂ ਬਾਅਦ ਇੱਥੇ ਜਿਹੜੇ ਅਫੀਸਰ ਸੀਗੇ ਉਹਨਾਂ ਨੇ ਕਿਹਾ ਜੀ ਨਹੀਂ ਅਪੀਲ ਸਾਹਿਬ ਯੂ ਹੈਵ ਨੋ ਰਾਈਟ ਟੂ ਮੀਟ ਯੂਅਰ ਕਲੈਂਟ ਮੈਂ ਇਮੀਡੀਏਟਲੀ ਆਈ ਟਾਕ ਟੂ ਮਾਈ ਐਸੋਸੀਏਟ ਐਡਵੋਕੇਟ ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ ਇਮੀਡੀਏਟਲੀ ਸ਼ੇਅਰਡ ਵਿਦ ਦੀ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਮਾਨਜੁਗ ਸੈਸ਼ਨ ਜਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿਉਂਕਿ ਇਹਨਾਂ ਨੇ ਹੁਣ ਰੱਬ ਪਾਣੀ ਆ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋ well before creating that particular story we already have informed to the honorable high court onna de senior officers nu sara level inform karta vi is tarah karde hun meri meri ik eh sareyanu ik appeal hai ki tusi ik cheez nu apne level te self analyze karo ki is tarah hunda ki 40 50 mulazim khade hon te ik doshi jada oh bhajje onna kolo te goli lat ji vajje ode te hor 40 50 mulazim vi oh commando wale jide well trained mulazim ne jinna di running vi baakyan nal o zyada daud vi zyada va ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਹੈ ਦੇ ਜਸ ਵਾਂਟ ਟੂ ਗੈਟ ਦੀ ਐਪਰੀਸੀਏਸ਼ਨ ਫਰਮ ਦੀ ਸੀਨੀਅਰਸ ਨਾਥਿੰਗ ਐਲਸ ਜਿਹੜੇ ਐਰਿੰਗ ਅਫੀਸ਼ੀਅਲਸ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸ ਪਰ ਲਾ ਵੀ ਵਿਲ ਅਵੇਲ ਦੀ ਰੈਮਡੀਜ਼ ਆਪਾਂ ਰੈਮਡੀਜ਼ ਅਵੇਲ ਕਰਾਂਗੇ ਔਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ ਆਈ ਹੈਵ ਕ੍ਰੀਏਟਡ ਏ ਐਵੀਡੈਂਸ ਮੈਂ ਉੱਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ ਮੇਰੇ ਕੋਲ ਹੈਗੀ ਆ ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਆ ਉਹ ਵੀ ਮੇਰੇ ਕੋਲ ਹੈਗੀ ਆ ਮੇਰੀ ਵੀ ਇਹਨਾਂ ਨੇ ਕੀਤੀ ਆ ਪੁਲਿਸ ਵਾਲਾ ਨੇ ਇਹਨਾਂ ਦੱਸਦਾ ਤੁਹਾਨੂੰ ਮੰਨਿਆ ਕਿ ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ ਕਿ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ ਇਹਨਾਂ ਨੇ ਮੇਰੇ ਕਲਾਇੰਟ ਨੂੰ ਮਿਲਮ ਲਾਇਆ ਕਿਸ ਤਰ੍ਹਾਂ ਪਤਾ ਲੱਗਾ ਕਿ ਉਹਦੇ ਲੱਤ ਤੇ ਗੋਲੀ ਮੱਚੀ ਮੈਂ ਫਰੋਂ ਮਾਈ ਪਰਸਨਲ ਐਕਸਪੀਰੀਅੰਸ ਆਮ ਟੈਲਿੰਗ ਯੂ ਕਿ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹੀ ਹੁੰਦੀ ਹੈ ਜੀ ਇਸ ਤਰ੍ਹਾਂ ਇੱਧਰੋਂ ਜਾ ਰਹੇ ਸੀ ਉੱਥੇ ਕਰਕੇ ਹੀ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਹੱ ਤੇ ਵੇਖੋ ਅੱਜ ਤੱਕ ਮੈਂ ਮੇਰੇ ਕੋਈ ਵਰਸ਼ਨ ਤੇ ਨਹੀਂ ਆਇਆ ਨਾ ਮੇਰੀ ਕਿਸੇ ਨਾਲ ਗੱਲ ਹੀ ਹੋਈ ਇਹ ਚ ਵੀ ਇਦਾਂ ਹੀ ਹੋਊਗਾ ਕਿਸ ਕੇ ਚ ਰਿਮਾਂਡ ਤੇ ਲਿਆਂਦਾ ਇਹਨੂੰ 81 ਨੰਬਰ ਐਫ ਆਰ 81 ਆਫ 2025 ਪੁਲਿਸ ਸਟੇਸ਼ਨ ਡੇਰਾ ਬਾਬਾ ਨਾਨਕ ਇੰਟਰਸੈਕਸ਼ਨ 109 ਉਹ ਵੀ ਨਸ ਕਿਹਦੇ ਚ ਲਿਆਂਦਾ ਔਰ ਰਿਮਾਂਡ ਤੇ ਲਿਆਂਦਾ ਐਸ ਪਰ ਲਾ ਚਲੋ ਠੀਕ ਹੈ ਜੋ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਹੈ 4 ਦਿਨ ਦਾ ਕੱਲ ਉਹ ਦਾ ਸਮਾਪਤ ਹੋ ਜਾਣਾ ਜੋ ਪ੍ਰोसीडिंग ਜੋ ਇੰਟਰੋਗੇਸ਼ਨ ਕਰਨੀ ਹੈ ਕਰਨ ਅਦਾਲਤਾਂ ਬਣੀਆਂ ਨੇ ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਹੈ ਜਾਂ નિર્ਦੋਸ਼ ਹੈ ਆਪਾਂ ਵੀਂਗੇ ਐਜ਼ ਐਡਵੋਕੇਟ ਆਪਣੇ ਕਲਾਇੰਟ ਪਾਪਾ ਨੂੰ ਰੀਫਰੈਸ਼ ਕੀਤਾ ਸੀ ਜਾਂ ਗੈਸਟਰੀ ਕੀਤਾ ਨਹੀਂ ਦੇਖੋ ਇਸ ਤਰ੍ਹਾਂ ਸੀਗਾ ਜੀ ਇਹ ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਿਆਏ ਸੀਗੇ ਐਸ ਮਾਈ ਕਲਾਇੰਟ ਇਨਫਾਰਮਡ ਮੀ ਕਿ ਪਟਨਾ ਸਾਹਿਬ ਤੋਂ ਫੜ ਕੇ ਲਿਆਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ 70 ਘੰਟੇ ਦਾ ਟ੍ਰਾਂਜ਼ਿਟ ਰਮਾਂਡ ਸੀਗਾ ਉਸ ਤੋਂ ਬਾਅਦ 4 ਦਿਨ ਦਾ 에ਅ ਰਮਾਂਡ ਸੀ ਉਹ ਵੀ ਗੱਲ ਹੈ ਅੱਗੇ ਦੱਸੋ ਕਿ ਫੇਕ ਹੈ ਕੋਈ ਮਤਲਬ ਬਿਲਕੁਲ ਫੇਕ ਇਨਕਾਊਂਟਰ ਹੈ ਜੀ ਡੂ ਯੂ ਬਿਲੀਵ ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ 40-50 ਮੁਲਾਜ਼ਮਾਂ ਦੇ ਵਿੱਚੋਂ ਭੱਜਿਆ ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਆ ਤੁਸੀਂ ਦੇਖ ਸਕਦੇ ਹੋ ਆਪਣਾ ਕੈਮਰਾ ਦੇਖੋ ਇੱਧਰ ਦੇਖੋ ਇਹ ਨਾਰਮਲ ਜਗ੍ਹਾ 'ਚ ਤੇ ਨਹੀਂ ਖੜੀ ਹੁੰਦੀ ਅੱਜ ਹੀ ਕਿਉਂ ਖੜੀ ਆ ਅੱਜ ਕਿਉਂ ਖੜੀ ਆ ਸਮ ਸਪੈਸ਼ਲ ਸਮ ਸਰਕਮਸਟੈਂਸਸ ਆਰ ਥੇਰ ਥੀਸ ਆਰ ਦੀ ਕੰਪੈਲਿੰਗ ਸਰਕਮਸਟੈਂਸਸ ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇੱਦਾਂ ਕੁਝ ਨਾ ਕੁਝ ਕਾਰਵਾਈ ਪਹਿਲਾਂ ਤੁਸੀਂ ਗਣੀ ਮਿੱਠੀ ਹੈਗੀ ਉਨ ਉਹਨਾਂ ਨੈਕਸਟ ਕੀ ਦਾ ਡੀ ਨੈਕਸਟ ਸਟੈਪ ਨੈਕਸਟ ਸਟੈਪ ਇਹ ਹੈਗਾ ਕਿ ਵੀ ਵਿਲ ਮੂਵ ਟੂ ਦੀ ਆਨਰੇਬਲ ਪੰਜਾਬ ਐਂਡ ਰੈਣਾ ਹਾਈ ਕੋਰਟ ਚੰਡੀਗੜ੍ਹ ਪੰਜ ਤੋਂ 5:30 ਵਜੇ ਨਾਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਨ ਲੱਗੇ ਆ ਉਹ ਟਾਈਮ ਲੰਘ ਗਿਆ ਸੀ ਕੋਰਟ ਦਾ ਆਪਾਂ ਮੇਲ ਈਮੇਲ ਥਰੂ ਇਨਫੋਰਮ ਕੀਤਾ ਹੈ ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਕੀਤਾ ਵਾ ਤੇ ਬਾ ਟੂਮਾਰੋ ਆ ਵੀ ਵਿਲ ਫਾਈਲ ਦੀ ਪਟੀਸ਼ਨ ਬਿਫੋਰ ਦੀ ਆਨਰੇਬਲ ਹਾਈ ਕੋਰਟ ਐਂਡ ਐਸ ਪਰ ਲਾ ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ ਜੋ ਵੀ ਹੋ ਸਕਦਾ ਹੋਏਗਾ ਵਾਟਐਵਰ ਐਵਿਡੈਂਸ ਵੀ ਹੈਵ ਕਲੈਕਟਡ ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ ਵੀ ਵਿਲ ਟ੍ਰਾਈ ਟੂ ਗੈਟ ਦੀ ਰਿਜ਼ਲਟਸ ਐਂਡ ਜੋ ਵੀ ਕੈਲਕੂਲੇਟ ਹੋਏਗਾ ਇਹਦੇ ਵਿੱਚ ਕੋਈ ਮੁਲਾਜ਼ਮ ਹੋਏਗਾ ਵੀ ਵਿਲ ਡੂ ਅਵਰ ਬੈਸਟ ਕਿ ਉਹ ਹੀ ਸ਼ੁੱਡ ਬੀ ਬਿਹਾਈਂਡ ਦੀ ਬਾਸ ਲਿਖਿਆ ਹੋਇਆ ਕਿ ਕਿਸੇ ਦਾ ਵੀ ਹਾਂ ਠੀਕ ਹੈ ਜੀ ਕੇਸ ਹੈਗਾ ਸੁਖਰਾ ਸਿੰਘ ਨਾਮ ਦਾ ਠੀਕ ਹੈ ਜੀ ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈਗੀ ਪੇਸ਼ੈਂਟ ਆਇਆ ਹੈਗਾ ਸੁਖਰਾ ਸਿੰਘ ਨਾਮ ਦਾ son of ਭਲਕਾਰ ਸਿੰਘ ਡਾਕਟਰ ਜੀ ਸੋਰੀ ਹਾਂ ਇੰਜਰੀ ਹੈਗੀ ਹੈ ਇਹਦੇ ਨਾ ਸਰ ਮੈਡੀਕਲ ਵਾਰਡ ਚ ਕਿਹੜੇ ਰੂਮ ਚ ਹੈ ਮੈਨੂੰ ਨਹੀਂ ਪਤਾ ਰੂਮ ਨੰਬਰ ਉਹ ਤੁਹਾਨੂੰ ਪਤਾ ਕਰਕੇ ਦੱਸ ਦੇਣਾ ਆ ਜੋ 에어 ਕਾਰਟ ਦੇ ਵਿੱਚ ਇੰਜਰੀ ਬਾਰੇ ਇੰਨਾ ਨਹੀਂਗਾ ਡਿਟੇਲ ਚ ਥੋੜੀ ਜੀ ਛੱਟ ਹੈਗੀ ਆ ਮਤਲਬ अबाउट 2.5 ਸੈਂਟੀਮੀਟਰ ਤੱਕ ਹੈਗੀ ਸਾਡੇ 1.5 ਛੱਡ ਗਏ ਪਹਿਲਾਂ ਮੈਂ ਉਹ ਤੋਂ ਮੈਡੀਕਲ ਵਾਰਡ ਚ ਗਿਆ ਸੀਗਾ ਪਰ ਉਹਨਾਂ ਦੇ ਜੋ ਨਾਮ ਇੱਥੇ ਐਂਟਰ ਨਹੀਂ ਹੋਏ ਹੈਗੇ ਮੁਲਾਜ਼ਮਾਂ ਦੇ ਸਾਹਮਣੇ ਅਕ੍ਰਮ ਖਦਮਾ ਨੰਬਰ 81 ਅਰਜ ਹੈ ਸਾਡੇ ਸਾਹਣੇ ਵਿੱਚ ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਅਸੀਂ ਪਡੇ ਦਾ ਜਿਹੜਾ ਉਹਦੇ ਖਿਲਾਫ ਮੁਕਦਮਾ ਦਾ ਜੀ ਤੇ ਐਸੇ ਕਲਾਖ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਵੱਡੇ ਵਾਲੀ ਨਹਿਰ ਤੇ ਗਿਆ ਸੀ ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸਖਰਾਇ ਕੱਖ ਨੇ ਗੱਡੀ 'ਚ ਸਾਲ ਮਾਰਤੀ ਜਿਹੜਾ ਕਰਕੇ ਇਹਨੂੰ ਛੱਟ ਲੱਗ ਗਈ ਆ ਤੇ ਐਸੇ ਕਲਾਸ ਚੋਂ ਦਾ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਆਪਣੇ ਹਸਪਤਾਲੇ ਨੂੰ ਦਾਖਲ ਕਰਵਾਤਾ ਨੇ ਨਹੀਂ ਕੋਈ ਗੋਲੀ ਨਹੀਂ ਮਰੀ ਗੋਲੀ ਨਹੀਂ ਮਰੀ ਸੱਟ ਕਿੱਥੇ ਲੱਗੀ ਸੱਟ ਦੇ ਲੱਤੇ ਲੱਗੀ ਲੱਤੇ ਲੱਗੀ ਤੇ ਹੁਣ ਹਸਪਤਾਲ ਹੈ 81 ਨੰਬਰ ਮਕਦਮਾ ਸੀ ਉਹ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਆ ਉਹਦੇ ਸਬੰਧ ਚ ਵੱਖਰਾ ਉਹ ਕਦਮ ਐ ਇੱਥੇ ਦੱਤੀ ਪਰ ਲੱਗੇ ਕਰਨ ਲਏ ਇਹਦੇ ਖਿਲਾਫ ਪੀ ਐਨ ਮਗਧਮੇ ਸਾਡੇ ਥਾਣੇ ਚ ਹੁਣ ਦਰਜ ਹੋ ਜਿਨ੍ਹਾਂ ਦੇ ਵਿੱਚ ਇਹਦੀ ਗ੍ਰਸਤਾਰੀ ਪੈਣੀ ਆ ਤੇ ਇਹ ਤੋਂ ਪਹਿਲਾਂ 7-8 ਮਗਧਮੇ ਪਹਿਲਾਂ ਦਰਜ ਤੇ ਇਹਦੇ ਵਿੱਚ 9 ਬੰਦੀਆਂ ਟੋਟਲ ਉਹਨਾਂ ਵਿੱਚੋਂ ਇੱਕ ਇਹੀ ਗਰਸਾਰਵਾ ਤੇ ਬਾਕੀ ਦੇ ਕਰ ਰਹੇ ਗੁਰਾਸਿੰਘ ਕੱਕੇ ਦੀ ਮਾਤਰ ਨਹੀਂ ਕੀਤਾ ਰੈਸਟ ਰੈਸਟ ਕਰ ਲੈਣਾ ਜੀ ਅੱਜ ਕਰਾਂਗੇ ਰੈਸਟ ਉਹਦੀ ਗ੍ਰਸਤਾਰੀ ਪੈਣੀ ਸੀ ਜੀ ਕਿਸੀ ਕਿਤੇ ਹਾਂਜੀ ਇਹ ਜਹਾਨ ਨਾਮ ਜਦੋ ਠੀਕ